ਸਰ, ਬੰਦਾ ਸੁਧਰਨਗੇ ਕਿੱਦਾਂ? ਦੇਖੋ, ਸੁਧਾਰ ਘਰ ਲਿਖਿਆ ਗਿਆ ਵਾ, ਪਰ ਸੁਧਾਰ ਘਰ ਨਹੀਂ ਹੈਗਾ ਬਿਲਕੁਲ ਵੀ। ਬੰਦਾ ਸੁਧਰੂਗਾ ਕਿੱਦਾਂ ਸਰ? ਇੰਨੀ ਕੁੱਟ ਮਾਰ ਆਪਾਂ ਇੱਕ ਇਨਸਾਨ ਨਾਲ, ਦੇਖੋ ਕੋਈ ਗਲਤੀ ਹੋਈ ਆ ਬੰਦੇ ਨੂੰ, ਉਹ ਪਹਿਲੇ ਹੀ ਕਿਉਂ ਦੀ ਆਪਦੀ ਜੋ ਕੋਈ ਸਜ਼ਾ ਉਹਨੇ ਕੀਤੀ ਭੁਗਤ ਰਿਹਾ ਵਾ। ਇੱਕ ਵੀਰੇ ਅੰਦਰੋਂ ਕੈਦੀ ਆਈ ਬੰਦਾ, ਮਤਲਬ ਜਿਹਨੇ ਸਾਨੂੰ ਦੱਸਿਆ ਕਿ ਤੁਹਾਡੇ ਭਰਾ ਦੇ ਨਾਲ ਮਤਲਬ ਵੀ ਕੱਲ ਕੁੱਟਮਾਰ ਹੋਈ ਆ ਕੋਈ ਗੱਲ ਨੂੰ ਲੈ ਕੇ, ਵੀ ਨਾ ਤਾਂ ਉਹਨਾਂ ਦਾ ਮੈਡੀਕਲ ਕੀਤਾ ਗਿਆ ਵਾ ਤੇ ਕਿਉਂਕਿ ਉਹਨਾਂ ਨੂੰ ਬੀ ਕਲਾਸ ਦੁਬਾਰਾ ਉੱਥੇ ਹੀ ਬੰਦ ਕਰ ਦਿੱਤਾ ਗਿਆ।
ਬੀ ਕਲਾਸ ਇਹਨਾਂ ਦਾ ਇੱਕ ਬੱਕਰੀ ਹੱਥ ਜਿਹਨੂੰ ਬੀ ਕਲਾਸ ਕਹਿੰਦੇ ਆ ਇਹ, ਉਹਦੇ ਵਿੱਚ ਸਾਨੂੰ ਜਿੱਥੇ ਤੱਕ ਪਤਾ, ਜਿਹਨੇ ਬੰਦੇ ਬੇਲ ਤੇ ਸੀ ਉਹਨੂੰ ਦੱਸਿਆ ਸੀਗਾ ਕਿ 10-15 ਬੰਦੇ ਰਹਿਣ ਦੀ ਜਗ੍ਹਾ ਤੇ 40-40 50-50 ਬੰਦਾ ਰੱਖਦੇ ਆ। ਮੈਂਟਲੀ ਟੌਰਚਰ ਕਾਫੀ ਕਰਦੇ ਆ।
ਤੁਸੀਂ ਸਿਵਲ ਹਸਪਤਾਲ ਕੀ ਕਰਦੇ ਹੋ?
ਸਿਵਲ ਹਸਪਤਾਲ ਸਰ ਉਹ ਕਹਿ ਰਹੇ ਸੀ ਕਿ ਮੈਡੀਕਲ ਉਹਦਾ ਹੋਣਾ ਬਾਈ ਉਰੇ, ਪਰ ਮੈਡੀਕਲ ਵੀ ਨਹੀਂ ਕਰਾਇਆ ਦਿੱਤਾ ਗਿਆ। ਉਹਨਾਂ ਸਾਨੂੰ ਮਿਲਾਇਆ ਗਿਆ ਵਾ, ਪਤਾ ਹੀ ਨਹੀਂ ਕਿ ਸਾਨੂੰ ਸਾਡਾ ਭਰਾ ਹੈ ਕਿੱਥੇ, ਕਿੱਦਾਂ ਹੈਗਾ ਵਾ, ਕਿੱਦਾਂ ਨਹੀਂ।
ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਉਹਦੇ ਬਾਰੇ ਕਿ ਵੀ ਸਾਨੂੰ ਇਹਦਾ ਬਾਹਰ ਲਿਆ ਕੇ ਵੀ ਇਹਦਾ ਸਿਵਲ ਦੇ ਵਿੱਚ ਮੈਡੀਕਲ ਕਰਵਾਇਆ ਜਾਵੇ, ਤੇ ਬਟ ਉਹਨਾਂ ਨੇ ਕੋਈ ਹਜੇ ਕੋਈ, ਅਸੀਂ 2-3 ਦਿਨ ਹੋ ਗਏ ਸਾਨੂੰ ਖੜੇ ਨੂੰ ਇੱਥੇ ਸਿਵਲ ਦੇ ਵਿੱਚ, ਕੋਈ ਉਹਦਾ ਕੁਛ ਨਹੀਂ ਆਤਾ ਪਤਾ ਹੈ।
ਮੰਗ ਸਰ ਸਾਡੀ ਇਹੀ ਹੈ, ਸਾਡੇ ਭਰਾ ਨੂੰ ਮਿਲਾਇਆ ਤਾਂ ਜਾਵੇ, ਤੇ ਹੁਣ ਚਲਾਨ ਕਿਹੜੇ ਬੇਸ ਤੇ ਪਾਇਆ ਗਿਆ ਵਾ ਸਾਨੂੰ ਇਹ ਤਾਂ ਪਤਾ ਹੋਵੇ। ਉਹਦੇ ਨਾਲ ਕੁੱਟਮਾਰ ਹੋਈ ਆ, ਕਿਹੜੀ ਗੱਲ ਨੂੰ ਲੈ ਕੇ ਕੁੱਟਮਾਰ ਹੋਈ ਆ, ਸਾਨੂੰ ਕੁਝ ਪਤਾ ਹੀ ਨਹੀਂਗਾ। ਸਾਡੇ ਭਰਾ ਨੇ ਕੀ ਗਲਤੀ ਕੀਤੀ, ਚਲੋ ਕੀ ਨਹੀਂ ਹੋਈ, ਉਹਦੇ ਨਾਲ ਕੁੱਟਮਾਰ ਕੀਤੀ ਆ ਤੇ ਉਹਦਾ ਇਹ ਸਾਨੂੰ ਪਤਾ ਹੀ ਨਹੀਂ ਉਹ ਚਲਾਨ ਪਾਤਾ ਫਰੀਦਕੋਟ ਦਾ। ਹੁਣ 8-9 ਮਹੀਨੇ ਸਰ ਰਹਿ ਹੀ ਰਿਹਾ ਸੀਗਾ, ਪਹਿਲਾਂ ਵੀ ਕੋਈ ਵਧੀਆ ਹੁਣ ਰਹਿ ਰਿਹਾ ਵਾ, ਤੇ ਹੁਣ ਇਦਾਂ ਦੀ ਗਲਤੀ ਕਰਨ ਮੈਨੂੰ ਤਾਂ ਲੱਗਦਾ ਨਹੀਂ ਗਲਤੀ ਕਰੂਗਾ। ਦੇਖੋ ਕੋਈ ਵੀ ਆ ਇਦਾਂ ਮੁਲਾਜ਼ਮ ਅਗਲਾ ਪਾਗਲ ਦਾ ਨਹੀਂ ਕਿ 8 ਮਹੀਨੇ ਤੋਂ ਘੱਟ ਰਿਹਾ ਤਾਂ ਉਹ ਹੱਥ ਚੱਕ ਦੂ, ਕੋਈ ਵੀ ਹੋਊ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਸੈਂਟਰ ਜੇਲ੍ਹ ਲੁਧਿਆਣਾ ਸੁਧਾਰ ਘਰ। ਸੁਧਾਰ ਘਰ ਦੇ ਵਿੱਚ ਸੁਧਰਨ ਵਾਸਤੇ ਜਿਹੜੇ ਕੈਦੀ ਆ ਹਵਾਲਾਤੀ ਜਾਂਦੇ ਨੇ, ਉਹਨਾਂ ਦੇ ਨਾਲ ਵੀ ਅੰਦਰ ਮਾਰਕੁੱਟ ਜਿਹੜੀ ਹੁੰਦੀ ਹੈ। ਇੱਕ ਐਸਾ ਹੀ ਮਾਮਲਾ ਲੁਧਿਆਣਾ ਦੀ ਸੈਂਟਰ ਜੇਲ੍ਹ ਤੋਂ ਸਾਹਮਣੇ ਆਇਆ, ਜਿਹੜੇ ਪਿਛਲੇ ਦਿਨ ਹੀ ਰਾਤ ਤਕਰੀਬਨ ਇੱਕ ਪਰਿਵਾਰ ਨੂੰ ਕੋਈ ਸੂਚਨਾ ਮਿਲਦੀ ਹੈ ਕਿ ਉਹਨਾਂ ਦੇ ਜੀ ਦੇ ਨਾਲ ਅੰਦਰ ਕੁੱਟਮਾਰ ਹੋਈ ਹੈ। ਲੇਕਿਨ ਕੁੱਟਮਾਰ ਦਾ ਬਾਹਰ ਪਰਿਵਾਰ ਦੇ ਵਿੱਚ ਆਕਰੋਸ਼ ਹੁੰਦਾ। ਪਰਿਵਾਰ ਜਿਹੜਾ ਪੁੱਛਣਾ ਚਾਹੁੰਦਾ ਸੀਗਾ ਸੁਪਰੀਡੈਂਟ ਨੂੰ, ਲੇਕਿਨ ਜੇਲ੍ਹ ਦੇ ਵਿੱਚ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ। ਲੇਕਿਨ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ। ਕੀ ਨਾਮ ਹੈ ਆਪਣਾ?
ਮੇਰਾ ਸੁਖਜਿੰਦਰ ਸਿੰਘ ਜੀ।
ਸੁਖਜਿੰਦਰ, ਭਰਾ ਦਾ ਕੀ ਨਾਮ ਹੈ? ਹਵਾਲਾਤੀ ਹੈ, ਕੈਦੀ ਹੈ?
ਉਹ ਹਵਾਲਾਤੀ ਹੈ ਜੀ।
ਕੀ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਨਾਮ ਹੈ ਜੀ।
ਤੁਹਾਨੂੰ ਪਤਾ ਕਿੱਦਾਂ ਲੱਗਿਆ ਤੁਹਾਡੇ ਬ੍ਰਦਰ ਦੇ ਅੰਦਰ ਨਾਲ ਜਿਹੜੀ ਅੰਦਰ ਕੁੱਟਮਾਰ ਹੋਈ ਹੈ?
ਇੱਕ ਵੀਰੇ ਅੰਦਰੋਂ ਕੈਦੀ ਆਈ ਬੰਦਾ, ਮਤਲਬ ਜਿਹਨੇ ਸਾਨੂੰ ਦੱਸਿਆ ਕਿ ਤੁਹਾਡੇ ਭਰਾ ਦੇ ਨਾਲ ਮਤਲਬ ਵੀ ਕੱਲ ਕੁੱਟਮਾਰ ਹੋਈ ਆ ਕੋਈ ਗੱਲ ਨੂੰ ਲੈ ਕੇ, ਵੀ ਨਾ ਤਾਂ ਉਹਨਾਂ ਦਾ ਮੈਡੀਕਲ ਕੀਤਾ ਗਿਆ ਵਾ ਤੇ ਕਿਉਂਕਿ ਉਹਨਾਂ ਨੂੰ ਬੀ ਕਲਾਸ ਦੁਬਾਰਾ ਉੱਥੇ ਹੀ ਬੰਦ ਕਰ ਦਿੱਤਾ ਗਿਆ ਵਾ।
ਮਤਲਬ ਬੀ ਕਲਾਸ ਕੈਟਾਗਰੀ ਦੇ ਨੇ?
ਹਾਂਜੀ, ਨਹੀਂ ਬੀ ਕਲਾਸ ਵੀਰੇ ਐਸਾ ਹੱਤਾ ਵਾ ਨਾ ਉੱਥੇ, ਯਾਨੀ ਕਿ ਮੈਂਟਲੀ ਟੌਰਚਰ ਕੀਤਾ ਜਾਂਦਾ ਬੰਦੇ ਨੂੰ, ਤੇ ਉੱਥੇ 10-12 ਬੰਦੇ ਜਗ੍ਹਾ, ਉੱਥੇ 40-40 50 ਬੰਦੇ ਉਹਨਾਂ ਨੇ ਬਾੜੇ ਹੋਏ ਨੇ, ਤੇ ਉਹਨਾਂ ਨੂੰ ਬਹੁਤ ਹੀ ਮੈਂਟਲੀ ਟੌਰਚਰ ਉੱਥੇ ਬਹੁਤ ਜ਼ਿਆਦਾ ਕੀਤਾ ਜਾਂਦਾ ਬੀ ਕਲਾਸ 'ਚ ਵੀਰੇ।
ਲੇਕਿਨ ਕੁੱਟਮਾਰ ਜਦੋਂ ਪਤਾ ਲੱਗੀ, ਫਿਰ ਤੁਸੀਂ ਜੇਲ੍ਹ 'ਚ ਗਏ ਹੋ ਕਿ ਪੁੱਛਣ ਵਾਸਤੇ ਕਿ ਭਰਾ ਦੇ ਨਾਲ ਕੁੱਟਮਾਰ ਕਿਉਂ ਕੀਤੀ, ਕਿਉਂ ਨਹੀਂ ਕੀਤੀ? ਸੁਪਰੀਡੈਂਟ ਨੂੰ ਮਿਲਣ ਦੀ ਕੋਸ਼ਿਸ਼ ਕੀਤੀ?
ਕੀਤੀ, ਉਹ ਉਹਨਾਂ ਨੇ ਉਹ ਕਹਿੰਦੇ ਸੀਗੇ ਪਤਾ ਨਹੀਂ 4 ਵਜੇ ਆਉਣਗੇ ਸੁਪਰਡੈਂਟ, ਤੇ ਉਹਨਾਂ ਨੇ ਉੱਦਾਂ ਮਿਲਣ ਵੀ ਦਿੱਤਾ ਨਹੀਂ ਗਿਆ ਸਾਨੂੰ ਜੀ।
ਮਿਲਣ ਵੀ ਦਿੱਤਾ ਜਦੋਂ ਜਿਹੜੇ ਤੁਹਾਨੂੰ ਸ਼ਖਸ ਨੇ ਦੱਸਿਆ ਤਾਂ ਕਿੰਨੀ ਕੁ ਕੁੱਟਮਾਰ ਹੋਈ ਹੋਈ ਸੀ ਬਾਈ ਦੀ?
ਨਹੀਂ ਜੀ। ਕੁੱਟਮਾਰ ਉਹ ਕਹਿ ਰਿਹਾ ਜੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ ਆ, ਤੇ ਮਤਲਬ ਉਹਨਾਂ ਨੇ ਕਹਿਣਾ ਉਹਨੂੰ ਬੰਦ ਕਰ ਦਿੱਤਾ ਗਿਆ ਜੀ ਦੁਬਾਰਾ।
ਬੰਦ ਕਰ ਦਿੱਤਾ ਗਿਆ।
ਹਾਂਜੀ, ਬੀ ਬਾਈ ਦਾ ਜੀ ਹੁਣ ਹੈਗਾ ਮਤਲਬ ਹਸਪਤਾਲ, ਪਰ ਕਹਿ ਰਹੇ ਨੇ ਜੀ ਚਲੋ ਚਲਾਨ ਪਾਤਾ ਵਾ ਫਰੀਦਕੋਟ।
ਹੁਣ ਬਾਈ ਕਿੱਥੇ ਤੁਹਾਡੇ? ਫਰੀਦਕੋਟ ਦਾ ਚਲਾਨ ਪਾਤਾ?
ਹਾਂਜੀ।
ਤੇ ਤੁਸੀਂ ਸਿਵਲ ਹਸਪਤਾਲ ਕੀ ਕਰਦੇ ਹੋ ਫਿਰ?
ਸਿਵਲ ਹਸਪਤਾਲ ਸਰ ਉਹ ਕਹਿ ਰਹੇ ਸੀ ਕਿ ਮੈਡੀਕਲ ਉਹਦਾ ਹੋਣਾ ਬਾਈ ਉਰੇ, ਪਰ ਮੈਡੀਕਲ ਵੀ ਨਹੀਂ ਕਰਾਇਆ ਦਿੱਤਾ ਗਿਆ। ਉਹਨਾਂ ਸਾਨੂੰ ਮਿਲਾਇਆ ਗਿਆ ਵਾ, ਪਤਾ ਹੀ ਨਹੀਂ ਕਿ ਸਾਨੂੰ ਸਾਡਾ ਭਰਾ ਹੈ ਕਿੱਥੇ, ਕਿੱਦਾਂ ਹੈਗਾ ਵਾ, ਕਿੱਦਾਂ ਨਹੀਂ।
ਸਿਵਲ 'ਚ ਮੈਡੀਕਲ ਨਹੀਂ ਆਇਆ? ਤੁਸੀਂ ਮੈਡੀਕਲ ਵੇਟ ਕਰ ਰਹੇ ਸੀ ਬ੍ਰਦਰ ਆਊਗਾ ਕਿ ਨਹੀਂ ਆਊਗਾ?
ਨਹੀਂ, ਵੇਟ ਕਰ ਰਹੇ ਹਾਂ ਸਰ, 2-3 ਦੂਰ ਮੈਡੀਕਲ ਦੀ ਵੇਟ ਕਰ ਰਹੇ ਹਾਂ ਜੀ ਉਹਨਾਂ ਨਾਲ ਵੀ ਮੈਡੀਕਲ ਕਰਵਾਉਣਗੇ ਉਹਨਾਂ ਦੀ।
ਤੁਹਾਨੂੰ ਕਿੱਦਾਂ ਇਨਫੋਰਮੇਸ਼ਨ ਆਉਂਦੀ ਕਿ ਸਿਵਲ ਹਸਪਤਾਲ 'ਚ ਉਹ ਮੈਡੀਕਲ ਕਰਾਉਣ ਵਾਸਤੇ ਆ ਰਹੇ ਨੇ?
ਸਰ, ਅਸੀਂ ਆਰਡਰ ਕਰਵਾਏ ਸੀਗੇ ਕੋਰਟ 'ਚੋਂ ਜੀ ਕਿ ਵੀ ਮੈਡੀਕਲ ਔਰ ਸਿਵਲ ਦਾ ਹੀ ਕੀਤਾ ਜਾਊਗਾ, ਤਾਂ ਦੋ ਤਿੰਨ ਉਹਨਾਂ ਨੇ, ਪਰ ਪਤਾ ਨਹੀਂ ਹੁਣ ਕਿੱਦਾਂ ਰਿਪਲਾਈ ਕੀਤਾ ਕਿੱਦਾਂ ਨਹੀਂ, ਪਰ ਉਹ ਲੈ ਕੇ ਨਹੀਂ ਆਏ ਉਹਨਾਂ ਨੂੰ 2-3 ਦਿਨ ਦੇ।
ਅੱਛਾ। 2-3 ਦਿਨ ਤੋਂ ਲੈ ਕੇ ਨਹੀਂ ਆਏ।
ਨਹੀਂ, ਲੈ ਕੇ ਨਹੀਂ ਆਏ ਵੀਰੇ ਉਹਨੂੰ।
ਜਦੋਂ ਅੱਜ ਤੁਹਾਨੂੰ ਪਤਾ ਲੱਗਿਆ ਕਿ ਫਰੀਦਕੋਟ ਦਾ ਉਹ ਕਰਤਾ ਚਲਾਨ
ਅੱਜ ਪਤਾ ਲੱਗਾ ਕਿ ਉਹਦਾ ਚਲਾਨ ਪਾਤਾ ਵਾ।
ਫਰੀਦਕੋਟ ਦਾ,
ਹਾਂਜੀ, ਨਾ ਉਹ ਮੈਡੀਕਲ ਕਰਾਇਆ ਹੋਇਆ, ਅਸੀਂ ਤਾਂ ਉਰੇ ਉਹਨੂੰ ਉਡੀਕ ਰਹੇ ਹਾਂ ਜੀ।
ਮੰਗ ਕੀ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਨੂੰ?
ਮੰਗ ਸਰ ਸਾਡੀ ਇਹੀ ਹੈ, ਸਾਡੇ ਭਰਾ ਨੂੰ ਮਿਲਾਇਆ ਤਾਂ ਜਾਵੇ ਤੇ ਹੁਣ ਚਲਾਨ ਕਿਹੜੇ ਬੇਸ 'ਤੇ ਪਾਇਆ ਗਿਆ ਵਾ ਸਾਨੂੰ ਇਹ ਤਾਂ ਪਤਾ ਹੋਵੇ।
ਹੂੰ ਹੂੰ
ਉਹਦੇ ਨਾਲ ਕੁੱਟਮਾਰ ਹੋਈ ਆ, ਕਿਹੜੀ ਗੱਲ ਨੂੰ ਲੈ ਕੇ ਕੁੱਟਮਾਰ ਹੋਈ ਆ, ਸਾਨੂੰ ਕੁਝ ਪਤਾ ਹੀ ਨਹੀਂਗਾ।
ਹੂੰ
ਸਾਡੇ ਭਰਾ ਨੇ ਕੀ ਗਲਤੀ ਕੀਤੀ, ਚਲੋ ਕੀ ਨਹੀਂ ਹੋਈ, ਉਹਦੇ ਨਾਲ ਕੁੱਟਮਾਰ ਕੀਤੀ ਆ ਤੇ ਉਹਦਾ ਇਹ ਸਾਨੂੰ ਪਤਾ ਹੀ ਨਹੀਂ ਉਹ ਚਲਾਨ ਪਾਤਾ ਫਰੀਦਕੋਟ ਦੱਸੋ।
ਸਹਾਇਕ ਸੁਪਰੀਡੈਂਟ ਦੇ ਨਾਲ ਉਹਦੀ ਲੜਾਈ ਝਗੜਾ ਹੋਇਆ ਸੀਗਾ, ਜੋ ਅੱਜ ਦੀ ਬਰੀਫਿੰਗ ਦੇ ਵਿੱਚ ਹੈਗਾ, ਸਹਾਇਕ ਸੁਪਰੀਡੈਂਟ ਦੇ ਨਾਲ ਕੁੰਵਰ ਪ੍ਰਤਾਪ ਨੇ ਕੋਈ ਉਹਨਾਂ ਨਾਲ,
ਨਹੀਂ ਸਰ, ਸਾਨੂੰ ਇਹ ਚੀਜ਼ ਬਾਰੇ ਤਾਂ ਪਤਾ ਨਹੀਂਗਾ ਸਾਨੂੰ, ਪਰ ਜਿਹੜਾ ਮੁੰਡਾ ਬੇਲ 'ਤੇ ਆਇਆ, ਸਾਨੂੰ ਤਾਂ ਇਹੀ ਦੱਸਿਆ ਸੀਗਾ ਜੀ ਤੁਹਾਡੇ ਭਰਾ ਨਾਲ ਕੁੱਟਮਾਰ ਹੋਈ ਆ ਬੀ ਕਲਾਸ ਦੇ ਵਿੱਚ, ਨਾ ਉਹਦਾ ਕੋਈ ਮੈਡੀਕਲ, ਨਾ ਕੋਈ ਇਲਾਜ, ਕੋਈ ਦਵਾਈ ਬੂਟੀ ਕੁਛ ਨਹੀਂ ਦਵਾਈ ਗਿਆ, ਵੀ ਉਹਨੂੰ ਬੀ ਕਲਾਸ ਦੇ ਵਿੱਚ ਦੁਬਾਰਾ ਬੰਦ ਕਰ ਦਿੱਤਾ ਗਿਆ ਵਾ ਇੱਦਾਂ ਹੀ ਕੁੱਟਮਾਰ ਕਰਕੇ।
ਮਤਲਬ ਉਹ ਉਹਦੇ ਕਹਿਣ ਦੇ ਮੁਤਾਬਿਕ ਕਾਫੀ ਗੰਭੀਰ ਚੋਟਾਂ ਲੱਗੀਆਂ ਸੀਗੀਆਂ।
ਹਾਂਜੀ, ਉਹ ਕਹਿੰਦਾ ਜੀ ਬਹੁਤ ਚੋਟਾਂ ਲੱਗੀਆਂ, ਮਤਲਬ ਵੀ ਤੁਰਿਆ ਵੀ ਨਹੀਂ ਜਾ ਰਿਹਾ, ਕੁੱਟਿਆ ਹੋਣਾ ਉਸ ਹਿਸਾਬ ਨਾਲ। ਸਰ ਸਾਨੂੰ ਹੁਣ ਇੰਨਾ ਨਹੀਂ ਪਤਾ ਜਿਸ ਹਿਸਾਬ ਨਾਲ ਸਾਨੂੰ ਦੱਸਿਆ ਮੁੰਡੇ ਨੇ ਆ ਕੇ ਜੀ।
ਲੇਕਿਨ ਸੁਧਾਰ ਘਰ ਹੈ, ਸੈਂਟਰ ਜੇਲ੍ਹ ਸੁਧਾਰ ਘਰ ਹੁੰਦੀ ਹੈ, ਸੁਧਰਨ ਵਾਸਤੇ ਜਾਂਦੇ ਨੇ ਕਿ ਬਾਹਰ ਜਦੋਂ ਕੋਈ ਵਾਰਦਾਤ ਕਰਦਾ ਉਹਨੂੰ ਸੁਧਾਰਨ ਵਾਸਤੇ ਉੱਥੇ ਜਾਂਦੇ ਨੇ ਕਿ ਉਹ ਸੁਧਰ ਜੇ।
ਬਿਲਕੁਲ
ਕਿ ਅੰਦਰ ਵੀ ਇਹ ਹਾਲਾਤ ਹੋਣ ਲੱਗੇ ਪਏ, ਅੰਦਰ ਜਾਣ ਦਾ ਕੀ ਫਾਇਦਾ, ਬਾਹਰ ਹੀ ਇੰਨੀ ਕੁੱਟਮਾਰ ਹੈਗੀ ਆ।
ਬਿਲਕੁਲ, ਅੰਦਰ ਤਾਂ ਵੀ ਜਿੱਦਾਂ ਬੀ ਕਲਾਸ ਇਹਨਾਂ ਦਾ ਇੱਕ ਬੱਕਰੀ ਹੱਥ ਜਿਹਨੂੰ ਬੀ ਕਲਾਸ ਕਹਿੰਦੇ ਆ ਇਹ, ਉਹਦੇ ਵਿੱਚ ਸਾਨੂੰ ਜਿੱਥੇ ਤੱਕ ਪਤਾ ਜਿੰਨੇ ਬੰਦੇ ਬੇਲ 'ਤੇ ਆਏ ਸੀ ਉਹਨਾਂ ਦੱਸਿਆ ਸੀਗਾ ਕਿ 10-15 ਬੰਦੇ ਰਹਿਣ ਦੀ ਜਗ੍ਹਾ ਤੇ 40-40, 50-50 ਬੰਦਾ ਰੱਖਦੇ ਆ।
ਹੂੰ ਹੂੰ ਹੂੰ
ਮੈਂਟਲੀ ਟੌਰਚਰ ਕਾਫੀ ਕਰਦੇ ਆ ਅਤੇ ਮੈਂਟਲੀ ਟੌਰਚਰ ਕਰਨ ਦੇ ਹਿਸਾਬ ਨਾਲ ਮਤਲਬ ਤੁਸੀਂ ਮੰਨ ਕੇ ਚੱਲੋ ਜੇ ਕੋਈ ਗੱਲ ਇਹਨਾਂ ਦੇ ਆਪਸ ਦੇ ਵਿੱਚ ਹੋਈ ਵੀ ਹੈ, ਚਲੋ ਕੁੱਟਮਾਰ, ਲੜਾਈ ਝਗੜਾ ਜੋ ਵੀ ਕੁਛ ਹੋਇਆ, ਅਤੇ ਮਤਲਬ ਉਹਦੇ ਬਿਹਾਫ 'ਤੇ ਇਹਨਾਂ ਨੇ ਇੰਨੀ ਕੁੱਟਮਾਰ ਉਹਦੇ ਨਾਲ ਮੁੰਡੇ ਨਾਲ ਕੀਤੀ ਹੈ ਕਿ ਸਾਨੂੰ ਉਹਦਾ ਕੁਛ ਪਤਾ ਨਹੀਂ ਹੈ।
ਹੂੰ ਹੂੰ
ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਈ ਸੀਗੀ ਉਹਦੇ ਬਾਰੇ ਕਿ ਵੀ ਸਾਨੂੰ ਇਹਦਾ ਬਾਹਰ ਲਿਆ ਕੇ ਵੀ ਇਹਦਾ ਸਿਵਲ ਦੇ ਵਿੱਚ ਮੈਡੀਕਲ ਕਰਵਾਇਆ ਜਾਵੇ, ਅਤੇ ਬਟ ਉਹਨਾਂ ਨੇ ਕੋਈ ਹਜੇ ਕੋਈ, ਅਸੀਂ 2-3 ਦਿਨ ਹੋ ਗਏ ਸਾਨੂੰ ਖੜ੍ਹੇ ਨੂੰ ਇੱਥੇ ਸਿਵਲ ਦੇ ਵਿੱਚ, ਕੋਈ ਉਹਦਾ ਕੁਛ ਨਹੀਂ ਅਤਾ ਪਤਾ ਹੈ। ਸਾਨੂੰ ਅੱਜ ਪਤਾ ਲੱਗਦਾ ਕਿ ਉਹਨੂੰ ਉੱਥੇ ਫਰੀਦਕੋਟ ਦੇ ਵਿੱਚ ਉਹਦਾ ਚਲਾਨ ਪਾਤਾ।
ਫਰੀਦਕੋਟ ਚਲਾਨ ਪਤਾ।
ਹਾਂਜੀ।
ਲੇਕਿਨ ਤੁਹਾਨੂੰ ਦੱਸਦਾ, ਤੁਹਾਡੀ ਜਾਣਕਾਰੀ ਲਈ ਵਾਧਾ ਕਰਦਾ ਕਿ 8 ਬੰਦੇ ਦੇ ਉੱਤੇ ਮੁਕੱਦਮਾ ਦਰਜ ਹੋਇਆ ਵਾ। ਇੱਕ 8 ਬੰਦੇ ਨੇ ਜਿਨ੍ਹਾਂ ਨੇ ਉਹ ਸਹਾਇਕ ਸੁਪਰਡੈਂਟ ਦੇ ਨਾਲ ਕੁੱਟਮਾਰ ਕੀਤੀ ਹੈ, ਇਹ ਲਿਖਿਆ ਆਇਆ ਸੀਗਾ। ਇਹ ਤੁਹਾਨੂੰ ਨੌਲੇਜ ਹੈਗੀ ਹੈ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹੈਗੀ। ਇੰਟਰਨਲ ਗੱਲਾਂ ਉਹਨਾਂ ਦੇ ਕੀ ਹੋਈ ਆਪਸ ਨੂੰ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈ।
ਤੇ ਲੇਕਿਨ ਤੁਸੀਂ ਇਹ ਚਾਹੁੰਦੇ ਹੋ ਕਿ ਭਰਾ ਤੁਹਾਡਾ ਇੱਥੇ ਆਵੇ ਤੇ ਉਹਨੂੰ ਹਾਲ ਚਾਲ ਪੁੱਛਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਉਹਨੂੰ ਮਿਲੀ, ਅਸੀਂ ਦੇਖੀਏ ਵੀ ਕਿੰਨੀ ਕੁ ਸੱਟ ਹੈ, ਕੀ ਹੈ, ਵੀ ਗੱਲਬਾਤ ਕੀ ਹੈ, ਸਾਨੂੰ ਕੁਛ ਪਤਾ ਨਹੀਂ ਉਹਦੇ ਬਾਰੇ ਇਨਫੋਰਮੇਸ਼ਨ।
ਤੇ ਸੈਂਟਰ ਜੇਲ੍ਹ ਨੂੰ ਸੈਂਟਰ ਜੇਲ੍ਹ ਕਿਹਾ ਜਾ ਸਕਦਾ ਕਿ ਨਹੀਂ ਕਿਹਾ ਜਾ ਸਕਦਾ ਬਾਈ?
ਨਹੀਂ ਸਰ, ਬਿਲਕੁਲ ਵੀ ਨਹੀਂ।
ਵਜ੍ਹਾ?
ਵੀ ਤੁਹਾਨੂੰ ਪਤਾ ਹੀ ਸਰ ਅੰਦਰ ਕੀ ਹਾਲਾਤ ਨੇ ਇਹਨਾਂ ਦੇ, ਨਾ ਤਾਂ ਕੋਈ ਸਹੂਲਤ ਹੈ ਅੰਦਰ।
ਹੂੰ ਹੂੰ
ਤੁਹਾਨੂੰ ਮੈਂ ਦੱਸਿਆ ਬੀ ਕਲਾਸ ਦਾ ਕੀ ਸਿਸਟਮ ਹੈ, ਮਤਲਬ ਕੋਈ ਸਹੂਲਤ ਕੁਛ ਵੀ ਨਹੀਂ ਹੈ ਅੰਦਰ।
ਹੂੰ ਕਿਸ ਕੇਸ ਵਿੱਚ ਅੰਦਰ ਹੈ?
ਇਹ ਲੜਾਈ ਝਗੜੇ ਦੇ ਪਰਚੇ 'ਚ ਸਰ।
ਇੱਕ NDPS ਦਾ ਵੀ ਮੁਕੱਦਮਾ, ਕਿੰਨੇ ਸਾਲ ਦੀ ਸਜ਼ਾ ਭੁਗਤ ਚੁੱਕੇ ਨੇ ਅਜੇ ਤੱਕ?
ਹਾਂਜੀ, NDPS ਦੇ ਮੁਕੱਦਮੇ। ਇਹ ਇਹਨੂੰ ਵੀਰੇ 9 ਮਹੀਨੇ ਹੋ ਗਏ ਨੇ ਗਏ ਨੂੰ।
ਕਿੰਨੇ ਸਾਲ ਦੀ ਸਜ਼ਾ ਸੀਗੀ?
ਸਾਲੀ ਨੇ ਵੀਰੇ ਹਵਾਲਾਤੀ ਸੀਗਾ ਹਲੇ ਤਾਂ ਜੀ, ਹਵਾਲਾਤੀ ਹਲੇ ਤਾਂ ਜੀ।
ਅੱਛਾ, ਹਵਾਲਾਤੀ ਸੀ। ਅੱਛਾ, ਹਵਾਲਾਤੀ, ਸਾਲੀ ਕੋਈ ਨਹੀਂ ਫਿਰ।
ਹਾਂਜੀ, ਸੁਧਰਨ ਸਰ ਬੰਦਾ ਸੁਧਰਨਗੇ ਕਿੱਦਾਂ? ਦੇਖੋ ਸੁਧਾਰ ਘਰ ਲਿਖਿਆ ਗਿਆ ਵਾ, ਪਰ ਸੁਧਾਰ ਘਰ ਨਹੀਂ ਹੈਗਾ ਬਿਲਕੁਲ ਵੀ।
ਹੂੰ ਹੂੰ
ਉਹ ਬੰਦਾ ਸੁਧਰੂਗਾ ਕਿੱਦਾਂ ਸਰ? ਇੰਨੀ ਕੁੱਟ ਮਾਰ ਆਪਾਂ ਇੱਕ ਇਨਸਾਨ ਨਾਲ ਦੇਖੋ, ਕੋਈ ਗਲਤੀ ਹੋਈ ਆ ਬੰਦੇ ਨੂੰ, ਉਹ ਪਹਿਲੇ ਹੀ ਕਿਉਂ ਦੀ ਆਪਦੀ ਜੋ ਸਜ਼ਾ ਉਹਨੇ ਕੀਤੀ ਭੁਗਤ ਰਿਹਾ ਵਾ।
ਮਾਪੇ ਟੈਨਸ਼ਨ ਵਿੱਚ ਹੈ। ਤੇ ਪਰਿਵਾਰ ਕਿੱਥੇ ਹੈਗਾ ਫਿਰ? ਮਾਪੇ?
ਪਰਿਵਾਰ, ਮੰਮੀ ਡੈਡੀ ਸਰ ਬਹੁਤ ਟੈਨਸ਼ਨ 'ਚ ਨੇ। ਹੁਣ ਦੱਸੋ ਉਹਨਾਂ ਨੂੰ, ਉਹਨਾਂ ਦਾ ਬੱਚਾ ਉਹਨਾਂ ਨੂੰ ਮਿਲਿਆ ਹੀ ਨਹੀਂਗਾ। ਹੁਣ ਸਾਨੂੰ ਪਤਾ ਹੀ ਨਹੀਂਗਾ, ਮੰਮੀ ਦਾ ਬਹੁਤ ਤਬੀਅਤ ਖਰਾਬ ਹੋਈ ਹੈ ਸਰ।
ਹੂੰ
ਮੰਮੀ ਡੈਡੀ ਇੰਨੇ ਹੁਣ ਟੈਨਸ਼ਨ 'ਚ ਨੇ, ਦੱਸੋ ਸਾਨੂੰ ਪਤਾ ਹੀ ਨਹੀਂਗਾ ਕਿ ਕਿੱਦਾਂ ਹੈਗਾ, ਕਿੱਦਾਂ ਨਹੀਂ ਹੈਗਾ ਵਾ।
ਤੇ ਹੁਣ ਤੁਸੀਂ ਅਗਲਾ ਐਕਸ਼ਨ ਕੀ ਲਿੱਤਾ ਬਾਈ?
ਅਸੀਂ ਹੁਣ ਹਾਈ ਕੋਰਟ ਦੇ ਵਿੱਚ ਦੁਬਾਰਾ ਰਿਪਟ ਲਾਈ ਹੋਈ ਹੈ ਜੀ, ਤੇ ਉਹਨਾਂ ਦੇ ਵੱਲੋਂ ਦੇਖੋ ਹੁਣ 15-16 ਤਰੀਕ ਤੱਕ ਦਾ ਇਹਨਾਂ ਨੇ ਟਾਈਮ ਦਿੱਤਾ ਹੋਇਆ ਵੀ ਸਿਵਲ 'ਚ ਅਸੀਂ ਉਹ ਕਰਵਾਵਾਂਗੇ। ਬਾਕੀ ਸਾਨੂੰ ਇਹਦੇ ਬਾਰੇ ਅੱਗੇ ਪਤਾ ਨਹੀਂ ਹੈ ਕੁਝ, ਬਾਕੀ ਵਕੀਲ ਸਾਹਿਬ ਅੱਗੇ ਆਪਣੀ ਕਾਰਵਾਈ ਕਰ ਰਹੇ ਆ।
ਹੁਣ 8-9 ਮਹੀਨੇ ਸਰ ਰਹਿ ਹੀ ਰਿਹਾ ਸੀਗਾ ਪਹਿਲਾਂ ਵੀ, ਕੋਈ ਵਧੀਆ ਹੁਣ ਰਹਿ ਰਿਹਾ ਵਾ, ਤੇ ਹੁਣ ਇੱਦਾਂ ਦੀ ਗਲਤੀ ਕਰਨਾ ਮੈਨੂੰ ਤਾਂ ਲੱਗਦਾ ਨਹੀਂ ਗਲਤੀ ਕਰੂਗਾ।
ਹੂੰ ਹੂੰ
ਦੇਖੋ, ਕੋਈ ਵੀ ਆ ਇੱਦਾਂ ਮੁਲਾਜ਼ਮ ਅਗਲਾ ਪਾਗਲ ਦਾ ਨਹੀਂ ਕਿ 8 ਮਹੀਨੇ ਤੋਂ ਘੱਟ ਰਿਹਾ ਤਾਂ ਉਹ ਹੱਥ ਚੱਕ ਦੂ, ਕੋਈ ਵੀ ਹੋਊਗਾ।
ਬਿਲਕੁਲ, ਇਹ ਪਰਿਵਾਰ ਹੈ, ਉਹਦਾ ਵੀਰ ਹੈ ਤੇ ਉਹਦੇ ਦੋਸਤ ਨੇ। ਲੇਕਿਨ ਤੁਹਾਨੂੰ ਇਹ ਤਸਵੀਰ ਦਿਖਾ ਰਿਹਾ ਲੁਧਿਆਣਾ ਦੇ ਸੈਂਟਰ ਜੇਲ੍ਹ ਦੀ। ਸੈਂਟਰ ਜੇਲ੍ਹ ਅਕਸਰ ਵਿਵਾਦਾਂ ਦੇ ਵਿੱਚ ਇਸ ਕਰਕੇ ਰਹਿੰਦਾ ਕਿ ਲਗਾਤਾਰ ਉੱਥੋਂ ਦੀ ਖਬਰਾਂ ਆਉਂਦੀਆਂ, ਕਈ ਵਾਰ ਉੱਥੇ ਜੋ ਚਮਚਾ ਹੁੰਦੀਆਂ ਉਹ ਮਾਰ ਦਿੱਤੀਆਂ ਜਾਂਦੀਆਂ। ਪਿੱਛੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ, ਲੇਕਿਨ ਅੱਜ ਨੂੰ ਜਿਹੜਾ ਇੱਕ ਸ਼ਖਸ ਜਿਹੜੀ ਹੈ ਅੰਦਰ ਕੁੱਟਮਾਰ ਹੋਈ ਹੈ। ਲੇਕਿਨ ਤੁਹਾਨੂੰ ਮੁਲਾਜ਼ਮਾਂ ਦੇ ਬਿਆਨ ਵੀ ਦੱਸਾਂਗੇ, ਲੇਕਿਨ ਪਰਿਵਾਰ ਇਹ ਇਨਸਾਫ ਦੀ ਮੰਗ ਚਾਹੁੰਦਾ ਕਿ ਸਾਨੂੰ ਇੱਕ ਵਾਰੀ ਸਾਡੇ ਬੰਦੇ ਨਾਲ ਮਿਲਾ ਦਿੱਤਾ ਜਾਵੇ। ਲੇਕਿਨ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਦੀ ਫਰੀਦਕੋਟ ਦੀ ਚਲਾਨ ਜਿਹੜਾ ਪਾ ਦਿੱਤਾ ਗਿਆ ਵਾ, ਲੇਕਿਨ ਸਿਵਲ ਹਸਪਤਾਲ ਨਹੀਂ ਲੈ ਕੇ ਆਏ ਗਏ ਮੈਡੀਕਲ ਵਾਸਤੇ। ਹੁਣ ਦੇਖਦੇ ਹਾਂ ਸੁਪਰੀਡੈਂਟ ਸਾਹਿਬ ਉਹਦੇ ਵਿੱਚ ਕੀ ਕਹਿੰਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live।
ਜਿਹੜਾ ਸੁਪਰਡੈਂਟ ਦੇ ਨਾਲ ਜੋ ਬਹਿਸ ਬਸਈ ਹੋਈ, ਕੀ ਮਾਮਲਾ ਕੀ ਸੀਗਾ?
ਉਹਨੇ ਸੁਪਰਡੈਂਟ ਡਿਪਟੀ ਸੁਪਰਡੈਂਟ ਸੀਗੇ ਸਾਡੇ ਡੀਐਸਪੀ, ਹਾਂ।
ਡਿਪਟੀ ਸੁਪਰਡੈਂਟ, ਹਾਂਜੀ ਹਾਂਜੀ।
ਤੇ ਉਹ ਡਾਕਟਰ ਉਸ ਬੈਰਕ ਦੇ ਵਿੱਚ ਗਏ ਸੀ ਡਾਕਟਰ ਨੂੰ ਨਾਲ ਲੈ ਕੇ ਦਵਾਈ ਦਵਾਉਣ ਵਾਸਤੇ।
ਜੀ ਸਰ।
ਉਹ ਬੰਦਾ ਅੰਦਰ ਕੋਈ ਮੁੰਡਾ ਸੀਗਾ, ਉਹ ਮਤਲਬ ਉਹਨੂੰ ਸਾਡੇ ਡਿਪਟੀ ਨੂੰ ਕੋਈ ਪਤਾ ਨਹੀਂ ਕੋਈ ਪਿਛਲਾ ਕੋਈ ਕਦੋਂ ਦਾ ਕੋਈ ਰੰਜਿਸ਼ ਉਹਦੇ ਦਿਮਾਗ 'ਚ ਸੀਗੀ ਤੇ ਉਹ ਉਹਨੂੰ ਧਮਕੀਆਂ ਦੇਣ ਲੱਗ ਪਿਆ ਵੀ ਮੈਂ ਤੈਨੂੰ ਬਾਹਰ ਐਂ ਦੇਖ ਲਊ, ਮੈਂ ਉਹ ਦੇਖ ਲਊ, ਮੈਂ ਇਹ ਕਰੂੰ, ਮੈਂ ਇਹ ਕਰੂੰ।
ਜੀ। ਜੀ। ਜੀ।
ਫਿਰ ਉਹਨੂੰ ਕਹਿਣ ਲੱਗ ਗਿਆ ਹੁਣੇ ਮੈਨੂੰ ਬਾਹਰ ਕੱਢ, ਮੈਂ ਕਰ ਦੂੰ, ਇਹ ਕਰ ਦੂੰ।
ਜੀ।
ਉਹ ਫਿਰ ਦੂਜੇ ਉਹਨਾਂ ਨੇ ਕਨਵੇ ਕਰਿਆ ਮੈਸੇਜ ਤੇ ਦੂਜੇ ਸਾਡੇ ਡਿਪਟੀ ਸਿਕਿਉਰਿਟੀ ਗਏ ਉੱਥੇ ਪੰਜ ਚਾਰ ਮੁੰਡਿਆਂ ਨੂੰ ਲੈ ਕੇ ਤੇ ਉਹਨੂੰ ਉੱਥੋਂ ਬਾਹਰ ਮਤਲਬ ਬੈਰਕ ਦੇ ਵਿੱਚੋਂ ਬਾਹਰ ਕੱਢ ਕੇ ਪੁੱਛ ਗਏ ਉਹਨੂੰ, ਭਾਈ ਤੂੰ ਕਿਉਂ ਇੱਦਾਂ ਕਰ ਰਿਹਾ ਨਾ।
ਜੀ। ਜੀ।
ਉਹ ਲਿਆ ਰਹੇ ਸੀ, ਉਹ ਜਿਹਨੂੰ ਉਹ ਧਮਕੀਆਂ ਦੇ ਰਿਹਾ ਸੀ ਉਹ ਵੀ ਮੁੰਡਾ ਡਿਪਟੀ ਹੈ ਸਾਡਾ, ਉਹ ਵੀ ਉੱਥੇ ਹੀ ਖੜਾ ਸੀ ਹਲੇ।
ਜੀ ਸਰ, ਜੀ ਸਰ।
ਉਹਨੇ ਉਹਦੇ 'ਤੇ ਅਟੈਕ ਕਰਤਾ ਮਤਲਬ ਡਿਪਟੀ 'ਤੇ।
ਇਹ ਕਿੰਨੀ ਕੁ ਸੰਖਿਆ ਸੀ ਸਰ ਇਹਨਾਂ ਦੀ ਵੈਸੇ?
ਇੱਕੋ ਹੀ ਬੰਦਾ ਸੀ ਸੰਖਿਆ ਇੱਕੋ
ਨਹੀਂ, ਜਿਹੜੀ ਬਰੀਫਿੰਗ ਆਈ ਉਹਦੇ 'ਚ 8 ਬੰਦਿਆਂ ਦਾ ਨਾਮ ਪਾਇਆ ਹੋਇਆ ਸੀ ਨਾ ਸਰ?
ਨਹੀਂ, ਉਹ ਬਾਅਦ ਦੇ ਵਿੱਚ ਰੌਲਾ ਰੱਪਾ ਪਾਉਂਦੇ ਸੀ।
ਅੱਛਾ, ਬਾਅਦ 'ਚ। ਸਰ ਇਹਦੀ ਕੋਈ ਇਹਦਾ ਪਰਿਵਾਰ ਜਿੱਦਾਂ ਕਹਿ ਰਿਹਾ ਕਿ ਅੰਦਰ ਇੰਜਰ ਕਰ ਦਿੱਤਾ ਗਿਆ, ਮਤਲਬ ਕਾਫੀ ਕੁੱਟਮਾਰ ਹੋਈ ਹੈ, ਕਿ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਨਹੀਂ ਕਰਾਇਆ ਗਿਆ?
ਹਾਂ, ਨਹੀਂ ਨਹੀਂ ਨਹੀਂ, ਕੋਈ ਕੁੱਟਮਾਰ ਨਹੀਂ ਹੋਈ। ਉਹ ਮਤਲਬ ਉਹ ਬੰਦਾ ਵਾਰ-ਵਾਰ ਛੁੱਟ ਛੁੱਟ ਕੇ ਜਾ ਰਿਹਾ ਸੀਗਾ, ਉਹ ਕੰਟਰੋਲ ਨਹੀਂ ਸੀ ਹੋ ਰਿਹਾ।
ਜੀ।
ਮਤਲਬ ਵੀ ਉਹਨੇ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਉਹ ਮੁੰਡੇ ਨੂੰ ਰੋਕਦੇ ਸੀਗੇ ਤੇ ਉਹ ਪਤਾ ਨਹੀਂ ਹੁਣ ਉਹਦੇ ਕੀ ਮਨ 'ਚ ਸੀਗਾ ਉਹਦੇ ਮੁੰਡੇ ਦੇ ਪ੍ਰਤੀ, ਮਤਲਬ ਉਹ ਫਿਰ ਪਰਚਾ ਦਰਜ ਕਰਾਇਆ।
ਜੁਡੀਸ਼ਰੀ।
ਨਹੀਂ ਸ਼ਿਵਰਾਜ ਜੀ, ਉਹ ਇੱਕ ਨਾ ਉਹ ਕਹਿ ਰਹੇ ਸੀਗੇ ਕਿ ਪਰਿਵਾਰ ਕਹਿ ਰਿਹਾ ਸੀਗਾ ਕਿ ਉਹਦੇ ਨਾਲ ਅੰਦਰ ਕੁੱਟਮਾਰ ਹੋਈ ਹੈ ਤੇ ਉਹਦੇ ਮੋਢੇ ਤੱਕ ਤੋੜ ਦਿੱਤਾ ਗਿਆ, ਐਸਾ ਕੋਈ ਮਾਮਲਾ?
ਉਹ ਨਹੀਂ ਨਹੀਂ, ਉਹ ਕੋਈ ਦੇਖੋ, ਕੋਰਟ ਨੇ ਮੈਡੀਕਲ ਮੰਗਿਆ ਸੀ, ਮੈਡੀਕਲ ਕਰਾ ਕੇ ਉਹਦਾ ਦੇਤਾ। ਇੱਦਾਂ ਜੇ ਮੋਢਾ ਤੋੜਿਆ, ਹੁਣ ਇੱਦਾਂ ਹੀ ਛੁਪਿਆ ਥੋੜ੍ਹਾ ਰਹਿ ਜਾਣਾ ਉਹਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂ।
ਤੇ ਮਤਲਬ ਜਿਹੜੀ
ਉਹ ਸਾਰਾ ਕੁਝ ਜਿਹੜਾ ਕੋਰਟ ਨੇ ਸਾਥੋਂ ਰਿਪੋਰਟ ਮੰਗੀ ਸੀ, ਉਹਨੂੰ ਰਿਪੋਰਟ ਵੀ ਭੇਜਤੀ ਵੀ ਕੀ ਮਸਲਾ ਹੋਇਆ ਸੀਗਾ।
ਜੀ।
ਔਰ ਉਹਦੀ ਮੈਡੀਕਲ ਕਰਾ ਕੇ ਮੈਡੀਕਲ ਕੋਰਟ ਨੂੰ ਪੇਸ਼ ਕਰਤਾ, ਠੀਕ ਹੈ ਨਾ?
ਤੇ ਇਹਨਾਂ
ਹੁਣ ਇਹ ਤੋਂ ਵੱਧ ਮੈਂ ਹੋਰ ਤੁਹਾਨੂੰ ਕੀ ਐਕਸਪਲੇਨ ਕਰ ਸਕਦਾ?
ਨਹੀਂ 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 ਸਰ, ਬਹੁਤ ਬਹੁਤ ਸ਼ੁਕਰੀਆ ਸ਼ਿਵਰਾਜ ਜੀ।
ਠੀਕ ਹੈ।
Thank you.